ਬੋਲਦੇ ਨੇ, ਸਮਝੋ ਸਾਹਮਣੇ ਉਹ ਭੈਰੋਂ ਦੇ ਭੈਰੋਂ ਹੀ ਨੇ ਬੋਲ ਰਹੇ, ਉਹ ਭੂਤ ਉਹ ਬਣ ਕੇ ਬੋਲ ਰਹੇ ਨੇ, ਉਹ ਬੋਲੀ ਬੋਲ ਰਹੇ ਨੇ, ਉਹਨਾਂ ਵਾਲੀ ਬੋਲੀ ਬੋਲ ਰਹੇ ਨੇ।
ਪਿਪਰੇ ਭਈ ਰਵ ਭੀਮ ਅਨੇਕਾ। ਤੁਰਹੀ ਢੋਲ ਨਗਾਰੇ ਬਾਜੇ,
ਉੱਥੇ ਢੋਲ ਨਗਾਰੇ ਵੱਜਣ ਲੱਗੇ,
ਭਾਂਤ ਭਾਂਤ ਜੋਧਾ ਰਣ ਗਾਜੇ।
ਭਾਂਤ ਭਾਂਤ ਦੀਆਂ ਗੱਲਾਂ ਕਰਨ ਲੱਗੇ ਯੋਧੇ। ਤੁਰਹੀ ਢੋਲ ਨਗਾਰੇ ਵੱਜੇ, ਭਾਂਤ ਭਾਂਤ ਯੋਧਾ ਰਣ ਗੱਜੇ, ਰਣ ਦੇ ਵਿੱਚ ਯੋਧੇ ਗੱਜਣ ਲੱਗੇ।
ਢਾਡੀ ਡੱਫ ਡਮਰ ਡੁਗ ਡੁਗੀ ਘਣੀ,
ਆਹੋ, ਕੋਈ ਡੱਫ ਵਜਾਉਂਦਾ ਆਪਣੀ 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 ਡੱਫ, ਕੋਈ ਡੁਗਡੁਗੀ ਵਜਾਉਂਦਾ, ਆਪਣੀ ਆਪਣੀ ਬੋਲੀ ਬੋਲਣ ਲੱਗ ਗਏ।
ਡਫਲੀ ਡੁਗ ਡੁਗੀ ਘਣੀ।
ਆ ਡੁਗਡੁਗੀ ਜ਼ਿਆਦਾ ਹੈ, ਸ਼ਿਵ ਜੀ ਦੇ ਚੇਲੇ ਨੇ, ਸ਼ਿਵ ਡੁਗਡੁਗੀ ਵਜਾਉਣੀ ਹੈ।
ਢੱਡ ਡੱਫ ਡਮਰ ਡੁਗ ਡੁਗੀ ਘਣੀ।
ਆਹੋ, ਡੱਫ ਢੱਡ ਇਹ ਉਹਨਾਂ ਦੇ ਨਾਂ ਨੇ ਨਾ ਸਾਜ਼ਾਂ ਦੇ। ਆਪਾਂ ਕਹਿੰਦੇ ਇਹਦਾ ਆਪਣੀ ਡੱਫ ਵਜਾਈ ਜਾਂਦਾ, ਡਫੜੀ ਵਜਾਈ ਜਾਂਦਾ, ਆਪਣੀ ਆਪਣੀ ਡਫੜੀ ਵਜਾਉਣ ਲੱਗੇ ਸਾਰੇ।
ਡਫਲੀ ਡਫਲੀ।
ਨਾਏ ਨਫੀਰੀ ਜਾਤ ਨਾ ਗਣੀ।
ਨਾਏ ਨਫੀਰੀ ਕਿੰਨੀਆਂ ਦੇ ਨਾਂ ਗਣਾਈਏ, ਕਹਿੰਦੇ ਨਫੀਰੀ ਵੀ ਵਿੱਚੇ ਵੱਜੀ ਜਾਂਦੀ ਹੈ, ਇਹਨਾਂ ਦੀ ਗਿਣਤੀ ਹੀ ਨਹੀਂ। ਇੰਨੇ ਬੋਲਣ ਲੱਗ ਗਏ, ਕੋਈ ਐਵੇਂ ਕਾਮਾਂ ਰੌਲੀ ਪਾ ਲਈ।
ਮਧ ਭਾਰ ਛੰਦ। ਹੁੱਕੇ ਕਿਕਾਨ ਧੁੱਕੇ ਨਿਸ਼ਾਨ,
ਹੁੱਕੇ ਹੁੱਕੇ ਕਕਾਣ
ਧੁੱਕੇ ਨਿਸ਼ਾਨ,
ਜਿਹੜੇ ਘੋੜੇ ਹਿਣਕੇ ਤੁੱਕੇ ਨਿਸ਼ਾਨ
ਧੁੱਕੇ ਨਿਸ਼ਾਨ।
ਧੌਂਸੇ ਵੱਜ ਗਏ।
ਸੱਜੇ ਸੋ ਵੀਰ ਗੱਜੇ ਗਹੀਰ,
ਵੀਰ ਜਿਹੜੇ ਸੀਗੇ, ਬਹਾਦਰ ਜਿਹੜੇ ਸੀਗੇ, ਸਜੇ ਹੋਏ ਨੇ, ਜਿਹੜੇ ਗਹੀਰ ਨੇ, ਗਹਿਰਾਈ ਹੈ ਜਿਹਨਾਂ ਕੋ ਗਿਆਨ ਦੀ, ਉਹ ਗੱਜ ਰਹੇ ਨੇ।
ਗੱਜੇ ਗਹੀਰ।
ਉਹ ਡਫੜੀ ਡੁਫੜੀ ਨਹੀਂ ਵੱਜਦੀ ਉਹਨਾਂ ਦੀ, ਉਹਨਾਂ ਦੀ ਗਰਜਨ ਸਾਰਿਆਂ ਨੂੰ ਉੱਚੀ ਹੈ।
ਸੱਜੇ ਸੋ ਵੀਰ ਗੱਜੇ ਗਹੀਰ।
ਵੀਰ ਜਿਹੜੇ ਨੇ ਬਹਾਦਰ ਨੇ, ਸਜੇ ਹੋਏ ਨੇ, ਗਹੀਰ ਜਿਹੜੇ ਨੇ ਗਹਿਰਾਈ ਜਿਹਨਾਂ ਕੋ ਗਿਆਨ ਦੀ ਹੈ, ਉਹ ਗੱਜ ਰਹੇ ਨੇ। ਉਹਨਾਂ ਦੀ ਆਵਾਜ਼ ਦੇ ਵਿੱਚ ਦਮ ਹੈ।
ਝੁਕੇ ਝਿਝੱਕ ਵੱਜੇ ਉਬੱਕ,
ਜਿਹੜੇ ਝਿਜਕ ਹੈ, ਜਿਨ੍ਹਾਂ ਦੇ ਵਿੱਚ ਝਿਜਕ ਹੈ, ਉਹ ਹਾਂ ਨਿਝੱਕ ਝੁਕੇ ਹੋਏ ਨੇ।
ਝੁਕੇ ਝੁਕੇ ਨਿਝੱਕ ਵੱਜੇ ਉਬੱਕ।
ਜਿਹੜੇ ਉਬਕ ਨੇ ਵੱਜਦੇ ਨੇ।
ਸੱਜੇ ਸੁਭਾਅ ਅਛੈ ਉਛਾਹ,
ਸੱਜੇ ਸੁਭਾਅ ਜਿਹੜਿਆਂ ਦੇ ਅੰਦਰ ਗਿਆਨ ਦਾ ਚਾਨਣ, ਉਹ ਸਜੇ ਹੋਏ ਨੇ, ਮੰਨੇ ਜਾਂਦੇ।
ਅਛੈ ਉਛਾਹ।
ਅੱਛੇ ਉਛਾਹ, ਜਿਹੜੇ ਓਛੇ ਨੇ ਉਹ ਉਛਲਦੇ ਨੇ ਐਵੇਂ ਹੀ।
ਕੱਟੇ ਕਿਕਾਨ ਫੁੱਟੇ ਚਵਾਨ,
ਕਕਾਨ ਜਿਹੜੇ ਘੋੜੇ ਨੇ ਬਹੁਤ ਐਵੇਂ ਕੱਟੇ ਜਾਂਦੇ ਨੇ। ਘੋੜੇ ਜਿਹੜੇ ਘੋੜਿਆਂ ਵਾਲਾ ਸੁਭਾਅ ਹੈ ਜਿਹਨਾਂ ਦਾ ਨਾ, ਐਵੇਂ ਥੜਕਣ ਦਾ, ਉਹ ਵੱਡੇ ਕੱਟੇ ਜਾਂਦੇ ਨੇ।
ਫੁੱਟੇ ਚਵਾਨ
ਜਿਹੜੇ ਚਵਾਨ ਨੇ ਬੋਲਣ ਵਾਲੇ, ਮਤਲਬ ਚਬਰ ਜ਼ਬਾਨ ਕਹਿੰਦੇ ਨੇ, ਬੋਲਣ ਨੂੰ ਕਹਿੰਦੇ ਨੇ।
ਵਿਚਾਰ ਦੀ ਗੱਲ।
ਕਹਿੰਦੇ ਸੱਚ ਸੁੱਤਿਆਂ ਜਿਹਨਾਂ ਅਰਾਧਿਆ, ਉੱਠਦਿਆਂ ਨਾਮ
ਨਾਮ ਚਵੈ।
ਚਵੈ।
ਚਵੈ। ਜਦ ਉੱਠਦੇ ਨੇ, ਜਾਗਦੇ ਨੇ, ਉਹ ਨਾਮ ਬੋਲਦੇ ਹੁੰਦੇ ਨੇ।
ਉਹਨਾਂ ਦੇ ਮੂੰਹ ਚੋਂ ਨਾਮ ਹੀ ਨਿਕਲਦਾ ਹੁੰਦਾ।
ਸੂਲੰ ਸੜਾਕ ਉੱਠੇ ਕੜਾਕ।
ਸੂਲ ਜਿਹੜੇ ਸੂਲ ਹੱਥ ਨੇਜੇ ਵੱਜਦੇ ਨੇ, ਉਹਨਾਂ ਦੇ ਸੜਾਕ ਆਵਾਜ਼ ਆਉਂਦੀ ਹੈ।
ਉੱਠੇ ਕੜਾਕ।
ਜਦੋਂ ਕੋਈ ਗੋਲਾ ਚੱਲਦਾ ਉਹਦੇ ਕੜਾਕਾ ਵੱਜਦਾ, ਕੜਾਕ ਦੀ ਆਵਾਜ਼ ਆਉਂਦੀ ਹੈ, ਜਾਂ ਉਹਦੇ ਜਿਹਦੇ ਹਿਰਦੇ 'ਚ ਵੱਜਦਾ ਖਿਲਾਫ ਹੁੰਦੀ ਹੈ, ਉਹਦੇ ਅੰਦਰ
ਸੂਲੰ।
ਆਵਾਜ਼ ਆਉਂਦੀ ਹੈ, ਉਹਦੇ ਅੰਦਰ ਕੜਾਕ ਦੀ ਆਵਾਜ਼ ਆਉਂਦੀ ਹੈ।
ਗੱਜੇ ਜਵਾਨ ਬੱਜੇ ਨਿਸ਼ਾਨ।
ਜਵਾਨ ਐਂ ਗੱਜਦੇ ਨੇ, ਸਮਝੋ ਧੌਂਸਾ ਵੱਜਦਾ। ਜਿਹੜੇ ਜਵਾਨ ਨੇ, ਜਿਨ੍ਹਾਂ ਕੋਲ ਸੱਚ ਹੈ, ਉਹਨਾਂ ਦੀ ਆਵਾਜ਼ ਧੌਂਸੇ ਦੀ ਆਵਾਜ਼ ਦਾ ਕੰਮ ਕਰਦੀ, ਕੰਮ ਰੌਲੀ ਨਹੀਂ ਪਾਉਂਦੇ ਉਹ।
ਸਜੇ ਰਾਜੇਂਦਰ ਗੱਜੇ ਗਜੇਂਦਰ।
ਜਿਹੜੇ ਰਜਿੰਦਰ ਨੇ ਸਜੇ ਹੋਏ ਨੇ, ਗਜਿੰਦਰ ਜਿਹੜੇ ਹਾਥੀ ਨੇ, ਉਹ ਗੱਜਦੇ ਨੇ। ਚਾਹੇ ਹਾਥੀ ਉਹ ਨੇ ਦੂਏ ਪਾਸੇ ਅਗਿਆਨੀ, ਪਰ ਉਹ ਗੱਜਦੇ ਨੇ, ਆਵਾਜ਼ ਉਹਨਾਂ ਦੀ ਗਰਜਵੀਂ ਹੈ, ਰੌਲਾ ਪਾਉਂਦੇ ਨਹੀਂ, ਗੱਲ ਠੋਕ ਕੇ ਕਰਦੇ ਨੇ। ਜਦ ਹਾਰ ਜਾਣਗੇ ਮੰਨ ਲੈਣਗੇ, ਪੂਰੇ ਕਨਫੀਡੈਂਸ ਨਾਲ ਗੱਲ ਕਰਦੇ ਨੇ ਉਹ, ਚਾਹੇ ਉਹਨਾਂ ਦੀ ਗੱਲ ਗਲਤ ਹੈ।
ਭੁਜੰਗ ਪ੍ਰਿਆਤ ਛੰਦ। ਫਿਰੇ ਬਾਜਿੰਗ ਤਾਜਿੰਗ ਇਹ ਤੋਤੰ।
ਬਾਜੀ ਔਰ ਤਾਜੀ ਘੋੜੇ ਇੱਧਰ ਉੱਧਰ ਭੱਜੇ ਫਿਰਦੇ ਨੇ।
ਗੱਜੇ ਬਾਰਨੰ ਦਾਰਨੰ ਰਾਜਪੁੱਤਰੰ।
ਜਿਹੜੇ ਰਾਜਪੁੱਤਰ ਨੇ, ਫਿਰੇ ਗਾਜੀਆਂ ਤਾਜੀਆਂ ਇਹ ਤੋਤੋਂ ਇੱਧਰ ਉੱਧਰ ਫਿਰਦੇ ਨੇ ਭੱਜੇ।
ਬਾਜੀ ਫਿਰ ਗੱਜੇ ਬਾਰਨੰ ਦਾਰਨੰ ਰਾਜਪੁੱਤਰੰ।
ਬਾਹਰ ਨੂੰ ਦਾਰ ਨੂੰ, ਬਾਹਰ ਨੂੰ ਸ਼ਰਾਬੀ ਹੋਏ, ਦੁਰਮਤ ਨਾਲ, ਦੁਰਮਤ ਦੇ ਨਸ਼ੇ 'ਚ ਹੋਏ ਹੋਏ ਬਾਹਰ ਨੂੰ ਦਾਰ ਨੂੰ ਵੱਡੇ ਵੱਡੇ ਰਾਜਿਆਂ ਦੇ ਪੁੱਤਰ, ਰਾਜਪੁੱਤਰ, ਰਾਜਕੁਮਾਰ, ਬੜੇ ਵੱਡੇ ਰਾਜਕੁਮਾਰ ਵੀ ਆਏ ਨੇ ਜੰਗ 'ਚ।
ਰਾਜਕੁਮਾਰ।
ਦਾਰ ਨੂੰ ਦਾਰ ਦਾ ਹੁੰਦਾ ਵੱਡਾ, ਵੱਡੇ ਰਾਜੇ ਨੇ ਜਿਹੜੇ, ਉਹਨਾਂ ਦੇ ਜਿਹੜੇ ਰਾਜਕੁਮਾਰ ਨੇ, ਉਹ ਦੁਰਮਤ ਨਾਲ ਦੇ ਨਸ਼ੇ 'ਚ ਤੁਰੇ ਫਿਰਦੇ ਨੇ ਘੋੜਿਆਂ ਤੇ, ਘੋੜੇ ਇੱਧਰ ਉੱਧਰ ਭਜਾਉਂਦੇ।
ਬਜੇ ਸੰਖ ਭੇਰੀ ਉੱਠੇ ਸੰਖਨਾਦੰ।
ਸੰਖ ਔਰ ਭੇਰੀ ਵੱਜ ਰਹੇ ਨੇ। ਸੰਖ ਹੈ Gurmat ਦਾ, ਉੱਠੇ ਸੰਖ ਨਾਦੰ, ਸੰਖ ਨਾਦ ਕਰ ਰਿਹਾ, ਭੇਰੀ ਵੱਜ ਰਹੀ ਹੈ।
ਬਜੇ ਸੰਖ ਭੇਰੀ ਉੱਠੇ ਸੰਖਨਾਦੰ। ਰਣੰਕੇ ਨਫੀਰੀ ਧੁਨੰਗ ਨਿਰਭਖਾਦੰ।
ਰਣਕੇ ਰਣ ਵਿੱਚ ਨਫੀਰੀ ਵੀ ਵੱਜਦੀ ਹੈ, ਪਰ ਸਾਰੀ ਧੁਨ ਜਿਹੜੀ ਹੈਗੀ ਹੈ ਨਾ ਨਿਰਭਗਾ ਦਿੰਦਾ, ਇੱਕੋ ਸੁਰ ਚ ਵੱਜ ਰਹੇ ਨੇ ਸਾਰੇ, ਇੱਕੋ ਸੁਰ ਚ ਵੱਜ ਰਹੇ ਨੇ। ਇੱਕੋ ਸੁਰ ਦਾ ਮਤਲਬ ਹੈ ਕਿਸੇ ਗੱਲ ਤੇ ਸਹਿਮਤ ਹੋਣ ਵਾਸਤੇ ਵੱਜ ਰਹੇ ਨੇ। ਚੱਲ ਖੋਜੇ ਰਹੀ ਹੈ, ਚਾਹੇ ਆਪਾਂ ਵਿਰੋਧੀ ਗੱਲ ਕਰ ਰਹੇ ਪਰ ਖੋਜ ਚੱਲ ਰਹੀ ਹੈ ਨਾ।
ਗੱਲ ਖੋਜ ਦੀ ਚੱਲ ਰਹੀ ਹੈ, ਅਸਲੀਅਤ ਕੀ ਹੈ, ਸੱਚ ਕੀ ਹੈ। ਸੱਚ ਤੇ ਪਹੁੰਚਣ ਵਾਸਤੇ, ਕਿਸੇ ਨਿਰਣਾਇਕ ਗੱਲ ਤੇ ਪਹੁੰਚਣ ਵਾਸਤੇ ਚਰਚਾ। ਜੇ ਨਿਰਣਾਇਕ ਗੱਲ ਤੇ ਪਹੁੰਚਣਾ ਨਾ ਹੋਵੇ ਫਿਰ ਰੌਲਾ ਹੁੰਦਾ, ਮੈਂ ਤੇਰੀ ਨਹੀਂ ਮੰਨਣੀ, ਤੂੰ ਮੇਰੀ ਨਹੀਂ ਮੰਨਣੀ, ਉਹ ਤਾਂ ਫਿਰ ਕੋਈ ਚਰਚਾ ਨਹੀਂ ਹੁੰਦੀ। ਉੱਥੇ ਚਰਚਾ ਕਰਦੇ ਹੀ ਨਹੀਂ ਹੁੰਦੇ ਗੁਰਮੁਖ। ਮੂਰਖਾਂ ਨਾਲ ਨਾ ਰੁੱਝੀਏ, ਪੜ ਖਰੇ ਹੋ ਬੁੱਝੀਏ। ਇਹ ਤਾਂ ਉਹਦਾ ਸਾਰਥਕ ਚਰਚਾ ਤਾਂ ਹੋ ਰਹੀ ਹੈ। ਜੇ ਨਿਰਾਰਥਕ ਚਰਚਾ ਹੁੰਦੀ ਫਿਰ ਫਾਇਦਾ ਨਹੀਂ ਸੀ ਕਰਨਾ, ਉਹ ਨਹੀਂ ਕਰੀਦੀ ਹੁੰਦੀ, ਕਰਦੇ ਹੀ ਨਹੀਂ ਹੁੰਦੇ। ਜਿਹਨੇ ਮੰਨਣਾ ਹੀ ਨਹੀਂ ਉਹਦੇ ਨਾਲ ਐਨਰਜੀ ਵੇਸਟ ਕਰਕੇ ਕੀ ਫਾਇਦਾ? ਜੇ ਮੰਨਣਾ ਹੀ ਨਹੀਂ ਕਿਸੇ ਨੇ, ਜਿਹੜਾ ਕਹਿੰਦਾ ਹਾਂ ਮੰਨਣ ਨੂੰ ਤਿਆਰ ਹਾਂ, ਸਾਬਤ ਕਰ ਦੋ, ਉੱਥੇ ਫਾਇਦਾ।
ਕੜਕੇ ਕਿਰਪਾਣੰ ਸੜੰਕਾਰ ਸੇਲੰ।
ਕਿਰਪਾਨਾਂ ਦੇ ਚੱਲਦੀਆਂ ਨੇ ਤੇ ਵੱਜਦੀਆਂ ਨੇ ਨਾ ਦੂਜੀਆਂ ਕਿਰਪਾਨਾਂ ਤੇ, ਢਾਲਾਂ ਤੇ,
ਸੜੰਕਾਰ ਸੇਲੰ।
ਉਹ ਉਹਨਾਂ ਦੇ ਆਵਾਜ਼ ਆਉਂਦੀ ਹੈ ਕੜਕੇ, ਕੜ ਕੜ ਵੱਜਦੀਆਂ ਨੇ। ਜੋ ਬਰਛਾ ਵੱਜਦਾ ਉਹਦੀ ਆਵਾਜ਼ ਹੋਰ ਹੁੰਦੀ ਹੈ, ਪਾਰ ਹੁੰਦਾ, ਉਹਦੀ ਤਕਲੀਫ ਵੀ ਜ਼ਿਆਦਾ ਹੁੰਦੀ ਹੈ।
ਉਠੀ ਕੂਹ ਜੂਹੰ ਭਈ ਰੇਲ ਪੇਲੰ।
ਬਰਛਾ ਸੜਕ ਦੇ ਕੇ ਤੀਰ ਪਾਰ ਹੋ ਜਾਂਦਾ ਜਿੱਥੇ ਦੀ ਪੈਂਦਾ। ਹਾਂ,
ਉਠੀ ਕੂਹ ਜੂਹੰ ਭਈ ਰੇਲ ਪੇਲੰ।
ਕੂਜੂ ਕੁਲਾਹਟ, ਉੱਥੇ ਅਫੜਾ ਤਫੜੀ ਦਾ ਮਾਹੌਲ ਪੈਦਾ ਹੋ ਗਿਆ।
ਭਈ ਰੇਲ ਪੇਲੰ।
ਰੇਲ ਪੇਲੰਗ ਧੱਕ ਧੱਕਾ, ਮਤਲਬ ਕੋਈ ਕਿਸੇ ਦੀ ਸੁਣਦਾ ਨਹੀਂ, ਇਹੋ ਜਿਹਾ ਵੀ ਮਾਹੌਲ ਹੋ ਜਾਂਦਾ ਨਾ। ਰੇਲ ਪੇਲੰਗ ਆਪਣੀਆਂ ਆਪਣੀਆਂ ਬੋਲੀਆਂ ਬੋਲਣ ਲੱਗੇ, ਫਿਰ ਹੋਏ ਜਾਂਦਾ ਹੁੰਦਾ ਚਰਚਾ 'ਚ ਬੋਲਣ ਲੱਗੇ ਜਾਂਦੇ ਹੁੰਦੇ ਨੇ, ਫਿਰ ਹਟਾਉਣੇ ਪੈਂਦੇ ਨੇ, ਫਿਰ ਬੋਲਣ ਲੱਗ ਜਾਂਦੇ, ਫਿਰ ਹਟਾਉਣੇ ਪੈਂਦੇ ਨੇ।
ਰੁਲੇ ਰੁਲੇ ਤਛ ਮੁਛੰ ਗਿਰੇ ਚੌਰ ਚੀਰੰ।
ਰੇਲ ਪੇਲੰਗ ਮਤਲਬ ਆਪਣੀਆਂ ਆਪਣੀਆਂ ਬੋਲੀ ਜਾਣੀਆਂ ਨੇ, ਕਿਸੇ ਤੇ ਸਮਝ ਆਵੇ ਨਾ ਆਵੇ, ਕੋਈ ਮਤਲਬ ਹੋਵੇ ਨਾ ਹੋਵੇ।
ਰੁਲੇ ਤੁਛ ਮੁਛੰ ਗਿਰੇ ਚੌਰ ਚੀਰੰ।
ਚਾਰ ਚੀਰੰਗ, ਚੌਰ ਗਿਰ ਗਏ, ਜਿਨ੍ਹਾਂ ਦੇ ਸਿਰ ਤੇ ਰਾਜਿਆਂ ਦੇ ਪੁੱਤਰ ਸੀ, ਚੌਰ ਗਿਰ ਗਏ, ਇੱਜ਼ਤ ਬੇਇੱਜ਼ਤੀ ਹੋ ਗਈ। ਜਦੋਂ ਗਿਆਨ ਦੀ ਬੇਇੱਜ਼ਤੀ ਹੋ ਜਾਂਦੀ ਹੈ ਨਾ, ਸਿਰ ਤੇ ਜਿਹੜਾ ਚੌਰ ਹੈ ਫਿਰ ਗਿਰ ਜਾਂਦਾ ਹੈ, ਪਤਾ ਵੀ ਕੁਝ ਵੀ ਨਹੀਂ ਇਹਦੇ ਗਿਆਨ ਤਾਂ ਰਿਹਾ। ਜਿਹੜੇ ਚੀਰ ਮੱਤ ਦੇ ਚੀਰ ਨੇ ਹਰਨ ਹੋ ਜਾਂਦੇ ਨੇ, ਪੜ ਜਾਂਦੇ ਨੇ, ਮੱਤ ਬੇਪਰਦ ਹੋ ਜਾਂਦੀ ਹੈ, ਉਹਨਾਂ ਦੀ ਦਰੋਪਦੀ ਬੇਪਰਦ ਹੋ ਰਹੀ ਹੈ। ਔਰ ਉਹਨਾਂ ਦੇ ਸਿਰ ਤੇ ਜਿਹੜਾ ਚੌਰ ਹੈ ਚੱਲਦਾ ਨਾ, ਰਾਜਾ ਦਾ ਮਤਲਬ ਸੰਤਾਂ ਦੇ ਚੇਲੇ ਨੇ, ਬੜਿਆਂ ਦੇ, ਆ ਤਾਂ ਡੇਰੇਦਾਰ ਦੇ, ਸ਼ਿਵਜੀ ਸ਼ੂਜੀ ਦੇ ਭਗਤ, ਜਾਂ ਫਿਰ ਤਰਕਸ਼ੀਲਾਂ ਦੇ ਲੀਡਰ ਨੇ, ਤਰਕਸ਼ੀਲਾਂ ਦੇ ਵੀ ਲੀਡਰ ਹੁੰਦੇ ਨੇ।
ਕਹੂੰ ਹੱਥ ਮੱਥੰ ਕਹੂੰ ਬਰਮ ਬੀਰੰ।
ਇਹਨਾਂ ਦਾ ਵੀ ਡਿਸਟ੍ਰਿਕਟ ਦਾ ਕੋਈ ਪ੍ਰਧਾਨ ਬਣਾਇਆ ਹੋਇਆ, ਕੋਈ ਪੰਜਾਬ ਸਟੇਟ ਦਾ ਪ੍ਰਧਾਨ ਹੈ, ਫਿਰ ਉਹ ਇੱਕ ਕਿਸਮ ਦੇ ਜਿਹੜਾ ਇੱਕ ਸਟੇਟ ਦਾ ਪੂਰਾ ਪ੍ਰਧਾਨ ਹੈ, ਉਹਦੇ ਚੌਰੇ ਹਨ ਸਿਰ ਤੇ।